ਪੰਜਾਬੀ ਵਿਵੇਕ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਬੜੀ ਦੇਰ ਹੋ ਗਈ ਕਿ ਅਸੀਂ ਹੁਣ ਪੁਸਤਕਾਂ ਬਾਰੇ ਕਦੇ ਗੱਲ ਨਹੀਂ ਕੀਤੀ ਸੀ ਤੇ ਅੱਜ ਪੁਸਤਕਾਂ ਬਾਰੇ ਜਿਹੜੀ ਆਪਾਂ ਗੱਲਬਾਤ ਕਰਦੇ ਆਂ, ਉਸ ਲੜੀ ਦੇ ਵਿੱਚ ਅਸੀਂ ਜਿਸ ਪੁਸਤਕ ਬਾਰੇ ਗੱਲ ਕਰ ਰਹੇ ਆਂ, ਚਿਮਾਮਾਂਡਾ ਗੋਜੀ ਅਡੀਚੇ ਦੀ ਕਿਤਾਬ ਆ ਸੁਣ ਸਖੀਏ। ਇਸ ਕਿਤਾਬ ਦੇ ਵਿੱਚ ਤਿੰਨ ਲੇਖ ਨੇ। ਇੱਕ ਲੇਖ ਹੈਗਾ ਕਿ We Should All Be Feminist। ਦੂਜਾ ਜਿਹੜਾ ਲੇਖ ਹੈਗਾ A Feminist Manifesto in 15 Suggestion ਤੇ ਤੀਜਾ ਜਿਹੜਾ ਹੈਗਾ Danger of a Single Story। ਇਹਨੂੰ ਜਸ਼ਨਪ੍ਰੀਤ ਕੌਰ ਨੇ ਸੁਣ ਸਖੀਏ ਦੇ ਨਾਂ ਥੱਲੇ ਪੰਜਾਬੀ ਦੇ ਵਿੱਚ ਅਨੁਵਾਦਿਆ ਹੈ। ਇਹ ਸਾਰੀ ਜਿਹੜੀ ਕਿਤਾਬ ਹੈਗੀ ਆ, ਇਸ ਦੇ ਅੱਗੇ ਇੱਕ ਉਹਦੀ ਭੂਮਿਕਾ ਹੈਗੀ ਆ, ਇੱਕ ਉਹਦੀ ਅੰਤਿਕਾ ਹੈਗੀ ਆ, ਜਿਹਨੂੰ ਕਿਹਾ ਜਾ ਸਕਦਾ ਹੈ ਕਿ ਇਹ ਕਿਤਾਬ ਆ ਜਿਹੜੀ ਉਹ ਛਾਪੀ ਹੈਗੀ ਆ, ਪ੍ਰਕਾਸ਼ਿਤ ਕੀਤੀ ਹੈਗੀ ਆ ਕਿਰਤ ਪ੍ਰਕਾਸ਼ਨ ਨੇ। ਤੇ ਇਹ ਜਿਹੜੀ ਪੁਸਤਕ ਹੈਗੀ ਆ, ਇਸ ਪੁਸਤਕ ਦੇ ਵਿੱਚ ਕੀ ਗੱਲਾਂ ਬਾਤਾਂ ਨੇ, ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਡਾਕਟਰ ਚਰਨਜੀਤ ਕੌਰ ਨਾਲ। ਡਾਕਟਰ ਚਰਨਜੀਤ ਕੌਰ Punjabi University Patiala ਤੋਂ ਪੰਜਾਬੀ ਦੇ ਪ੍ਰੋਫੈਸਰ ਵਜੋਂ ਰਿਟਾਇਰ ਹੋਏ ਆ ਤੇ ਉਹਨਾਂ ਨੇ ਆਪਣੀ ਤਾ ਜ਼ਿੰਦਗੀ ਹੈ ਜਿਹੜੀ ਉਹ ਖਾਸ ਕਰਕੇ ਔਰਤਾਂ ਦੀ ਲਿਖਤਾਂ ਨੂੰ ਪੜ੍ਹਨ, ਸਮਝਣ, ਸਮਝਾਉਣ, ਪੜ੍ਹਾਉਣ ਦੇ ਵਿੱਚ ਹੀ ਨਹੀਂ ਲਾਈ, ਸਗੋਂ ਇਸ ਦੇ ਨਾਲ ਦੀ ਨਾਲ ਹੀ ਉਹਨਾਂ ਨੇ ਇਸ ਖੇਤਰ ਦੇ ਵਿੱਚ ਵਿਹਾਰਕ ਪੱਧਰ ਤੇ ਟ੍ਰੇਡ ਯੂਨੀਅਨ ਦੇ ਵਿੱਚ ਕੰਮ ਵੀ ਕੀਤਾ ਸੀਗਾ। ਤਾਂ ਅਸੀਂ ਉਹਨਾਂ ਤੋਂ ਇਸ ਪੁਸਤਕ ਬਾਰੇ ਜਾਣਦੇ ਹਾਂ ਕਿ ਇਸ ਪੁਸਤਕ ਦੇ ਵਿੱਚ ਕੀ ਆ। ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਪੁੱਛਣਾ ਚਾਹ ਰਹੇ ਹਾਂ ਕਿ ਤੁਸੀਂ ਸਾਨੂੰ ਇਹ ਦੱਸੋ ਕਿ ਆਖਰ ਇਹ ਜਿਹੜੀ ਸੁਣ ਸਖੀਏ ਕਿਤਾਬ ਪੜ੍ਹ ਕੇ ਤੁਹਾਨੂੰ ਕੀ ਮਹਿਸੂਸ ਹੋਇਆ? ਜੇ ਤੁਸੀਂ ਇੱਕ ਆਮ ਪਾਠਕ ਜਿਹਨੇ ਹਜੇ ਤੱਕ ਇਹ ਕਿਤਾਬ ਪੜ੍ਹੀ ਨਹੀਂ, ਉਸ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਇਸ ਪੁਸਤਕ ਵਿੱਚ ਕੀ ਹੈ?
ਇਹ ਜਿਹੜੀ ਪੁਸਤਕ ਸੁਣ ਸਖੀਏ ਜਦੋਂ ਮੈਂ ਪੜ੍ਹੀ, ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਇਹ ਪੁਸਤਕ ਜਿਵੇਂ ਮੈਂ ਹੀ ਲਿਖੀ ਹੋਵੇ। ਹੁਣ ਇਹ ਪੁਸਤਕ ਮੈਂ ਤੇ ਲਿਖੀ ਨਹੀਂ, ਜਿਹੜੀ ਇਸ ਦੀ ਲੇਖਕ ਹੈ ਚਿਮਾਮੰਡਾ ਅੰਗੋਜ਼ੀ ਅਡੀਚੇ, ਇਹ ਨਾਈਜੀਰੀਅਨ ਔਰਤ ਹੈਗੀ। ਜਦੋਂ ਅਸੀਂ ਉਸ ਨੂੰ ਪੜ੍ਹਦੇ ਆਂ ਤੇ ਮੈਨੂੰ ਐਂ ਲੱਗਿਆ ਵੀ ਇਹ ਤੇ ਸਾਰੀਆਂ ਗੱਲਾਂ ਜਿਹੜੀਆਂ ਮੈਂ ਵੀ ਐਵੇਂ ਹੀ ਮਹਿਸੂਸ ਕਰਦੀ ਆਂ। ਤੇ ਜਦੋਂ ਮੈਂ ਇਸ ਪੁਸਤਕ ਦੀ ਭੂਮਿਕਾ ਪੜ੍ਹੀ, ਜਿਹੜੀ ਕਿ ਮੋਨਿਕਾ ਕੁਮਾਰ ਦੀ ਲਿਖੀ ਹੋਈ ਹੈ, ਤੇ ਫਿਰ ਇਉਂ ਲੱਗਦਾ ਕਿ ਮੋਨਿਕਾ ਇਹ ਸਾਰੀਆਂ ਗੱਲਾਂ ਨੂੰ ਮੇਰੇ ਵਾਂਗੂ ਹੀ ਸਮਝਦੀ ਹੈ। ਤੇ ਜਦੋਂ ਜਸ਼ਨਪ੍ਰੀਤ ਨੂੰ ਮੈਂ ਪੜ੍ਹਦੀ ਆ ਜਾਂ ਫਿਰ ਜਸ਼ਨਪ੍ਰੀਤ ਜਦੋਂ ਮੈਨੂੰ ਮਿਲਦੀ ਆ, ਉਸ ਨੂੰ ਲੱਗਦਾ ਕਿ ਤੁਸੀਂ ਵੀ ਮੈਡਮ ਮੇਰੇ ਵਰਗੀਆਂ ਹੀ ਗੱਲਾਂ ਕਰਦੇ ਹੋ। ਹੁਣ ਇਹ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਜੋੜਦੀ ਹੈ, ਸਾਡੀਆਂ ਆਪਸੀ ਸਹਿਮਤੀਆਂ ਬਣਾਉਂਦੀ ਹੈ?
ਜਦੋਂ ਮੈਂ ਇਸ ਨੂੰ ਪੜ੍ਹਦੀ ਹਾਂ ਤਾਂ ਮੈਨੂੰ ਇਉਂ ਲੱਗਦਾ ਹੈ ਕਿ ਦੁਨੀਆ ਦੇ ਉੱਤੇ ਔਰਤ ਕਿਸੇ ਵੀ ਕੋਨੇ ਵਿੱਚ ਹੋਵੇ, ਉਸ ਦੀ ਜ਼ਿੰਦਗੀ ਦਾ ਜਿਹੜਾ ਇਤਿਹਾਸ ਹੈ, ਉਸ ਦੀ ਜ਼ਿੰਦਗੀ ਦਾ ਜਿਹੜਾ ਸੰਘਰਸ਼ ਹੈ, ਉਸ ਦਾ ਜਿਹੜਾ ਦੂਜੇ ਨੰਬਰ ਤੇ ਇਨਸਾਨ ਵਜੋਂ ਉਸ ਨੂੰ ਸਮਝੇ ਜਾਣ ਦਾ ਇਤਿਹਾਸ ਹੈ, ਉਹ ਤਕਰੀਬਨ ਇੱਕੋ ਜਿਹਾ ਹੀ ਹੈ। ਜੇ ਜਿਹੜਾ ਫਰਕ ਹੈ, ਉਹ ਇਸ ਤਰ੍ਹਾਂ ਫਰਕ ਹੋ ਸਕਦਾ ਹੈ ਕਿ ਆਪੋ ਆਪਣੀਆਂ ਉੱਥੋਂ ਦੀਆਂ ਪਰਿਸਥਿਤੀਆਂ ਅਨੁਸਾਰ ਕਿਸੇ ਔਰਤ ਦਾ ਸਟੇਟਸ ਕੀ ਹੈ। ਇੱਕ ਪ੍ਰੋਫੈਸਰ ਦਾ ਹੋਰ ਹੋਏਗਾ, ਇੱਕ ਮਜ਼ਦੂਰ ਦਾ ਹੋਰ ਹੋਏਗਾ, ਉਹਨਾਂ ਦੇ ਕੰਮ ਢੰਗਾਂ ਦੇ ਅਨੁਸਾਰ, ਲੇਕਿਨ ਉਸ ਖਿੱਤੇ ਦੀ ਜਿਹੜਾ ਦੁਖਾਂਤ ਹੈ ਉਹ ਸਾਂਝਾ ਹੋਏਗਾ। ਫਿਰ ਉਹ ਕੀ ਉਹ ਇੱਕ ਖਿੱਤੇ ਦਾ ਦੁਖਾਂਤ ਹੈ? ਤੇ ਜੇ ਨਾਈਜੀਰੀਅਨ ਔਰਤ ਇਸ ਤਰ੍ਹਾਂ ਮਹਿਸੂਸ ਕਰਦੀ ਹੈ ਕਿ ਮੇਰੇ ਖਿੱਤੇ ਦੀ ਜਿਹੜੀ ਔਰਤ ਹੈ ਉਹ ਇਹਨਾਂ ਇਹਨਾਂ ਕਾਰਨਾਂ ਕਰਕੇ ਉਸ ਨੂੰ ਇਨਸਾਨ ਨਹੀਂ ਸਮਝਿਆ ਜਾ ਰਿਹਾ, ਸਾਡੀਆਂ ਆਹ ਪਰਿਸਥਿਤੀਆਂ ਨੇ, ਸਾਨੂੰ ਮਨੁੱਖ ਨਹੀਂ ਸਮਝਿਆ ਜਾ ਰਿਹਾ, ਤੇ ਜੇ ਮੈਂ ਵੀ ਇੱਥੇ ਬੈਠੀ ਇਹ ਮਹਿਸੂਸ ਕਰਦੀ ਹਾਂ, ਤੇ ਜੇ ਲੰਡਨ ਦੀ ਧਰਤੀ ਤੇ ਬੈਠੀ ਕੋਈ ਗੋਰੀ ਔਰਤ ਵੀ ਇਸ ਤਰ੍ਹਾਂ ਮਹਿਸੂਸ ਕਰ ਰਹੀ ਹੈ।
ਤੁਹਾਡੀ ਗੱਲ ਵਿੱਚ ਹੈ, ਮੈਂ ਗੱਲ ਇੱਕ ਹੋਰ ਪੁੱਛਣੀ ਚਾਹ ਰਿਹਾ ਸੀ।
ਹਾਂਜੀ।
ਇਹ ਕਿ ਇੱਕ ਕਿਤਾਬ ਹੋਰ ਬਹੁਤ ਮਸ਼ਹੂਰ ਹੋਈ, ਉਹ ਕਿਤਾਬ ਸੈਕੰਡ ਸੈਕਸ ਸੀਗੀ ਸਿਮੋਨ ਦੀ। ਤੁਸੀਂ ਉਹ ਕਿਤਾਬ ਵੀ ਪੜ੍ਹੀ। ਉਸ ਕਿਤਾਬ ਦੇ ਵਿੱਚ ਤੇ ਇਸ ਕਿਤਾਬ ਦੇ ਵਿੱਚ ਤੁਹਾਨੂੰ ਸਮਾਨਤਾਵਾਂ ਕੀ ਲੱਗੀਆਂ ਤੇ ਫਰਕ ਕੀ ਲੱਗੇ?
ਸਭ ਤੋਂ ਪਹਿਲਾਂ ਤਾਂ ਨਾ ਅਸੀਂ ਆਪਣੇ ਆਪ ਬਾਰੇ ਉਹ ਚੀਜ਼ਾਂ ਜਾਣਦੇ ਨਹੀਂ ਹੁੰਦੇ, ਮਹਿਸੂਸਦੇ ਹੁੰਦੇ ਆ। ਸਾਨੂੰ ਕਈ ਵਾਰ ਐ ਭੁਲੇਖਾ ਹੁੰਦਾ ਕਿ ਔਰਤਾਂ ਨੂੰ ਹੁਣ ਤੱਕ ਪਤਾ ਨਹੀਂ ਸੀ ਇਸ ਗੱਲ ਦਾ, ਇਉਂ ਤਾਂ ਫਿਰ ਸਾਡੀਆਂ ਨਾਨੀਆਂ ਦਾਦੀਆਂ ਮਹਿਸੂਸ ਹੀ ਨਾ ਕਰਦੀਆਂ। ਉਹ ਚੰਗੀ ਤਰ੍ਹਾਂ ਮਹਿਸੂਸ ਕਰਦੀਆਂ ਸੀ ਕਿ ਜੋ ਕੁਛ ਮਰਦ ਹੈ ਅਸੀਂ ਉਹ ਨਹੀਂ। ਕਿਉਂ ਨਹੀਂ? ਉਹਨਾਂ ਨੂੰ ਮਰਦ ਦੇ ਬਰਾਬਰ ਕਿਉਂ ਨਹੀਂ ਸਮਝਿਆ ਜਾ ਰਿਹਾ? ਪਹਿਲਾਂ ਉਹਨਾਂ ਨੂੰ ਇਹ ਗੱਲ ਡਿਸਕ੍ਰਾਈਬ ਨਹੀਂ ਸੀ ਕਰਨੀ ਆਉਂਦੀ, ਉਹਨਾਂ ਨੂੰ ਇਹ ਗੱਲ ਸਿਧਾਂਤਬੱਧ ਨਹੀਂ ਕਰਨੀ ਆਉਂਦੀ ਸੀ। ਸਮੋਨ ਨੇ ਸਾਨੂੰ ਇਹ ਗੱਲਾਂ ਸਿਧਾਂਤਬੱਧ ਕਰਨੀਆਂ ਸਿਖਾਈਆਂ। ਜਿਹੜੀਆਂ ਗੱਲਾਂ ਅਸੀਂ ਮਹਿਸੂਸਦੇ ਤਾਂ ਪਹਿਲਾਂ ਵੀ ਸੀ ਜਦੋਂ ਅਸੀਂ ਨਾਰੀਵਾਦੀ ਨਹੀਂ ਸੀ, ਜਾਂ ਜਿਹੜੀਆਂ ਔਰਤਾਂ ਅਕਾਦਮਿਕ ਖੇਤਰ ਦੇ ਵਿੱਚ ਕੰਮ ਨਹੀਂ ਕਰਦੀਆਂ, ਮਹਿਸੂਸਦੀਆਂ ਤਾਂ ਉਹ ਵੀ ਨੇ। ਤੇ ਜਦੋਂ ਮਹਿਸੂਸਦੀਆਂ ਨੇ, ਉਹਨਾਂ ਨੂੰ ਉਵੇਂ ਦੱਸਣਾ ਨਹੀਂ ਆਉਂਦਾ। ਅਸੀਂ ਅਕਾਦਮਿਕਤਾ ਦੇ ਖੇਤਰ ਵਿੱਚ ਉਹ ਗੱਲਾਂ ਨੂੰ ਸਿਧਾਂਤਬੱਧ ਕਰ ਲੈਂਦੇ ਹਾਂ। ਇਹ ਕਿਤਾਬ ਵਿਹਾਰਕ ਪੱਧਰ ਤੇ ਉਹ ਸਾਰੀਆਂ ਚੀਜ਼ਾਂ ਨੂੰ ਮਹਿਸੂਸਣਾ ਸਿਖਾਉਂਦੀ ਹੈ। ਇਹਦਾ ਜਿਹੜਾ ਸਭ ਤੋਂ ਪਹਿਲਾ ਆਰਟੀਕਲ ਹੈ, ਜੇ ਅਸੀਂ ਉਸ ਨੂੰ ਦੇਖਦੇ ਹਾਂ, ਬਹੁਤ ਹੀ ਕਮਾਲ ਹੈ।
ਠੀਕ ਹੈ। ਉਹ ਪਹਿਲੀ ਗੱਲ ਤੇ ਸਾਨੂੰ ਇਹ ਗੱਲ ਮੰਨਣੀ ਚਾਹੀਦੀ ਹੈ ਕਿ ਹਾਂ, ਇਹ ਫਰਕ ਸਮਝਿਆ ਜਾਂਦਾ ਹੈ। ਨਹੀਂ ਤੇ ਸਾਨੂੰ ਐਂ ਲੱਗਦਾ ਵੀ ਨਹੀਂ ਜੀ, ਹੁਣ ਤੱਕ ਔਰਤ
ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸੀ ਵੀ ਬਰਾਬਰਤਾ ਜਾਂ ਜਦੋਂ ਅਸੀਂ ਸਮਾਨਤਾ ਦੀ ਗੱਲ ਕਰਦੇ ਹਾਂ, ਕੀ ਅਸੀਂ ਇਹ ਕਹਿੰਦੇ ਕਿ ਔਰਤ ਮਰਦ ਵਿੱਚ ਕੋਈ ਫਰਕ ਹੀ ਨਹੀਂ, ਜਾਂ ਅਸੀਂ ਇਹ ਸਮਝਦੇ ਹਾਂ ਕਿ ਫਰਕ ਤਾਂ ਹੈ ਪਰ ਉਹਦੇ ਵਿੱਚ ਵਿਤਕਰੇ ਵਾਲੀ ਦਰਜਾਬੰਦੀ ਨਹੀਂ ਹੋਣੀ ਚਾਹੀਦੀ, ਜਾਂ ਇਸ ਗੱਲ ਤੋਂ ਇਨਕਾਰੀ ਹੈ ਕਿ ਫਰਕ ਹੀ ਨਹੀਂ?
ਦੇਖੋ, ਇਹਦੇ ਵਿੱਚ ਜਿਹੜੀ ਇੱਕ ਸਿੱਟੇ ਤੇ ਅਸੀਂ ਪਹੁੰਚਦੇ ਹਾਂ ਕਿ ਸਾਨੂੰ ਲਿੰਗ ਤੇ ਜੈਂਡਰ ਦੇ ਵਿੱਚ ਫਰਕ ਸਮਝਣਾ ਚਾਹੀਦਾ ਹੈ। ਇੱਕ ਹੈ ਸਾਡਾ ਜਿਹੜਾ ਸਮਾਜਿਕ, ਜਿਹੜਾ ਜੈਂਡਰ ਹੈ ਉਹ ਸਮਾਜਿਕ ਹੈ, ਜਿਹੜਾ ਲਿੰਗ ਹੈ ਇਹ ਕੁਦਰਤੀ ਹੈ। ਸਾਨੂੰ ਕੁਦਰਤ ਨੇ ਇੱਕ ਦੂਸਰੇ ਨਾਲੋਂ ਵੱਖਰਾ ਬਣਾਇਆ, ਮਰਦ ਨੂੰ ਥੋੜਾ ਵੱਖਰਾ ਬਣਾਇਆ, ਔਰਤ ਨੂੰ ਵੱਖਰਾ ਬਣਾਇਆ, ਸਾਡੇ ਅੰਗ ਪੈਰਾਂ ਦਾ ਫਰਕ ਹੈ। ਪਰ ਸਮਾਜਿਕ ਤੌਰ ਤੇ ਜਿਹੜੀ ਦਰਜੇਬੰਦੀ ਹੈ, ਇਸ ਨੂੰ ਆਧਾਰ ਬਣਾਇਆ ਹੋਇਆ, ਇਹ ਨਹੀਂ ਹੈ, ਉਹ ਸਮਾਜਿਕ ਹੈ। ਜਿਹੜੀਆਂ ਚੀਜ਼ਾਂ ਸਮਾਜਿਕ ਨੇ ਉਹ ਸਮਾਜ ਮਨੁੱਖ ਨੇ।
ਨਾਰੀਵਾਦੀ ਦਾ ਜ਼ੋਰ ਇਸ ਗੱਲ ਤੇ ਆ ਕਿ ਇਹ ਫਰਕ ਹੀ ਨਹੀਂ, ਜਾਂ ਇਹ ਆ ਕਿ ਫਰਕ ਹੈ, ਉਸ ਫਰਕ ਦੇ ਆਧਾਰ ਤੇ ਵਿਤਕਰੇਬਾਜ਼ੀ ਨਹੀਂ ਹੋਣੀ ਚਾਹੀਦੀ।
ਹਾਂ, ਫਰਕ ਤਾਂ ਹੈ, ਉਸ ਫਰਕ ਨੂੰ ਅਸੀਂ ਸਵੀਕਾਰਦੇ ਹਾਂ। ਸਾਡੇ ਕੋਲੇ ਕੁੱਖ ਹੈ, ਸਾਡੇ ਕੋਲੇ ਸੰਤਾਨ ਨੂੰ ਅੱਗੇ ਤੋਰਨ ਦੇ ਲਈ ਜਿਹੜੀ ਉਹ ਸਾਡੇ ਕੋਲੇ ਕੁੱਖ ਹੈ। ਦੋਨੋਂ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਆਪਦੀ ਨਸਲ ਅੱਗੇ ਤੋਰ ਸਕਦੇ।
ਚਲੋ ਵਰਤ ਲੈਂਦੇ ਕੁਝ।
ਅਸੀਂ ਇੱਕ ਦੂਸਰੇ ਦੇ ਪੂਰਕ ਹਾਂ, ਦੋਨੋਂ ਇੱਕ ਦੂਜੇ ਬਿਨਾਂ ਅਧੂਰੇ ਹਾਂ। ਲੇਕਿਨ ਇਸ ਆਧਾਰ ਤੇ ਦਰਜੇਬੰਦੀ ਕਿ ਨਹੀਂ ਜੀ, ਇਹਦਾ ਤਾਂ ਕੰਮ ਹੀ ਬੱਚੇ ਪਾਲਣਾ ਜਾਂ ਸੰਭਾਲਣਾ ਹੈ। ਕੁਦਰਤ ਨੇ ਸਾਡੇ ਜਿੰਮੇ ਸਿਰਫ ਇੱਕੋ ਕੰਮ ਲਾਇਆ, ਭਾਈ ਜੇ ਤੁਸੀਂ ਮਾਂ ਬਣਨਾ ਚਾਹੁੰਦੇ ਹੋ ਬਣ ਸਕਦੇ ਹੋ, ਪਰ ਮਾਂ ਬਣਨਾ ਜ਼ਰੂਰੀ ਨਹੀਂ। ਸਾਡੇ ਤੇ ਐ ਨਹੀਂ ਜੇ ਕੋਈ ਔਰਤ ਨਹੀਂ ਬਣਨਾ ਚਾਹੁੰਦੀ ਓਕੇ ਨਾ ਬਣੇ। ਸਾਨੂੰ ਕੁਦਰਤ ਨੇ ਇੱਕ ਤੋਹਫਾ ਦਿੱਤਾ ਹੈ ਕਿ ਤੁਸੀਂ ਮਾਂ ਬਣ ਸਕਦੇ ਹੋ, ਠੀਕ ਹੈ। ਪਰ ਸਮਾਜਿਕ ਤੌਰ ਤੇ ਸਾਡੇ ਤੇ ਆਰੋਪਿਤ ਕਰ ਦਿੱਤਾ ਜਾਵੇ ਕਿ ਹਰ ਹਾਲਤ ਹੀ ਤੁਸੀਂ ਇਹ ਕੰਮ ਕਰਨਾ ਹੈ, ਬਾਡੀ ਦੇ ਉੱਤੇ ਸਾਡਾ ਅਧਿਕਾਰ ਹੈ, ਜਿਵੇਂ ਮਰਦ ਦਾ ਆਪਣੀ ਬਾਡੀ ਤੇ ਅਧਿਕਾਰ ਹੈ। ਮੈਂ ਤੁਹਾਨੂੰ ਸੌਖੇ ਸ਼ਬਦਾਂ 'ਚ ਇਹ ਕਹਿੰਦੀ ਆ ਕਿ ਇਹ ਸਮਝਿਆ ਜਾਂਦਾ ਹੁਣ ਤੱਕ ਕਿ ਮਰਦ ਹੈ ਜਿਹੜਾ ਉਹ ਆਪਦੀ ਮਰਜ਼ੀ ਦਾ ਮਾਲਕ ਹੈ, ਉਹ ਕੁਝ ਵੀ ਕਰ ਸਕਦਾ ਹੈ। ਔਰਤ ਦੇ ਦੁਆਲੇ ਉਹ ਵਲਗਣਾਂ ਨੇ ਕਿ ਇਹ ਕਰ ਸਕਦੇ ਆ, ਇਹ ਨਹੀਂ ਕਰ ਸਕਦੀ। ਸਮਾਜਿਕ ਤੌਰ ਤੇ ਜਦੋਂ ਅਸੀਂ ਮਹਿਸੂਸ ਕਰਦੇ ਹਾਂ, ਇਹ ਪੁਸਤਕ ਵੀ ਸਾਨੂੰ ਇਹੀ ਦੱਸਦੀ ਹੈ, ਤੇ ਅਸੀਂ ਜਿਹੜੀਆਂ ਔਰਤਾਂ ਅਸੀਂ ਵੀ ਇਹੀ ਮਹਿਸੂਸ ਕਰਦੀਆਂ ਕਿ ਸਾਡਾ ਇੱਕ ਤਾਂ ਜਿਹੜਾ ਹੈਗਾ ਨਿੱਜੀ ਸਾਡੀ ਜ਼ਿੰਦਗੀ ਹੈ, ਸਾਡਾ ਸਰੀਰ ਹੈ, ਤੇ ਦੂਸਰਾ ਸਾਡਾ ਕੰਮ ਧੰਦਾ, ਸਾਡੀ ਮਿਹਨਤ, ਇਹ ਦੋਨਾਂ ਚੀਜ਼ਾਂ ਤੇ ਸਾਡਾ ਅਧਿਕਾਰ ਨਹੀਂ ਆ। ਇਸ ਦੀ ਜਿਹੜੀ ਮੁਸ਼ੱਕਤ ਹੈ, ਅਸੀਂ ਇਹ ਕੋਈ ਹੋਰ ਨਿਯੰਤਰਿਤ ਕਰ ਰਿਹਾ ਇਸ ਨੂੰ।
ਜਿਹੜਾ ਮਰਦ ਹੈ, ਉਸ ਦੀ ਬਾਡੀ ਤੇ ਵੀ ਉਸ ਦਾ ਅਧਿਕਾਰ ਹੈ, ਉਸ ਦੇ ਕੰਮ ਧੰਦਿਆਂ ਤੇ ਵੀ ਉਹਦਾ ਆਪਦਾ ਅਧਿਕਾਰ ਹੈ। ਉਹ ਆਪ ਚੁਣਦਾ ਹੈ, ਆਪ ਹੀ ਉਹ ਮਰਜ਼ੀ ਦਾ ਮਾਲਕ ਹੈ। ਅਸੀਂ ਦੋਨਾਂ ਹਾਲਤਾਂ ਦੇ ਵਿੱਚ ਆਪਣੀ ਮਰਜ਼ੀ ਦੇ ਮਾਲਕ ਨਹੀਂ ਆ। ਸੋ ਜਿੰਨਾ ਚਿਰ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਅਸੀਂ ਸਮਝਦੇ ਨਹੀਂ, ਅਸੀਂ ਮਹਿਸੂਸਦੇ ਨਹੀਂ, ਔਰਤਾਂ ਤੇ ਸਾਰਾ ਕੁਝ ਮਹਿਸੂਸ ਰਹੀਆਂ, ਦੂਜੀ ਧਿਰ ਨੂੰ ਇਸ ਗੱਲ ਦਾ ਅਹਿਸਾਸ ਵੀ ਨਹੀਂ ਹੈ ਤੇ ਉਹਨਾਂ ਨੂੰ ਇਉਂ ਲੱਗਦਾ ਏ ਜਿਵੇਂ ਸਾਰਾ ਕੁਝ ਧੁਰੋਂ ਦਰਗਾਹੋਂ ਹੀ ਇਉਂ ਹੀ ਜਿਵੇਂ ਕੁਦਰਤ ਨੇ ਮਿੱਥਿਆ ਹੁੰਦਾ ਹੈ, ਜਦੋਂ ਕਿ ਇਹ ਚੀਜ਼ਾਂ ਸਮਾਜਿਕ ਨੇ। ਜਿਹੜੀਆਂ ਚੀਜ਼ਾਂ ਸਮਾਜਿਕ ਨੇ, ਮਨੁੱਖ ਨੇ ਬਣਾਈਆਂ ਨੇ, ਉਹ ਬਦਲੀਆਂ ਜਾ ਸਕਦੀਆਂ ਨੇ।
ਨਹੀਂ,
ਸਭ ਤੋਂ ਪਹਿਲਾਂ ਤਾਂ ਅਸੀਂ ਸਮਝਣਾ ਤੇ ਮੰਨਣਾ ਹੈ, ਤੇ ਮੰਨਣ ਤੋਂ ਬਾਅਦ ਫਿਰ ਉਸ ਨੂੰ ਤਬਦੀਲੀ ਦੇ ਰਾਹ ਤੋਰਨਾ ਹੈ।
ਮੈਂ ਤਾਂ ਇਹ ਪੁੱਛਣਾ ਚਾਹ ਰਿਹਾ ਸੀਗਾ ਕਿ ਸੰਤਾਨ ਸੰਜਮ ਦੇ ਹੁਣ ਸਾਧਨ ਆ ਚੁੱਕੇ ਆ, ਕੋਈ ਔਰਤ ਸਰੀਰਕ ਆਨੰਦ ਬਗੈਰ ਸੰਤਾਨ ਪੈਦਾ ਕੀਤੇ ਵੀ ਲੈ ਸਕਦੀ ਹੈਗੀ ਆ। ਕੀ ਯਾਨੀ ਕਿ ਜਿਹੜੀ ਅੜੀਚਾ ਹੈਗੀ ਆ, ਇਹ ਕੀ ਕਹਿੰਦੀ ਹੈਗੀ ਆ, ਇਹਦੇ ਬਾਰੇ ਉਹਦਾ ਦ੍ਰਿਸ਼ਟੀਕੋਣ ਕੀ ਆ? ਕਿਉਂਕਿ ਜਿਹੜੇ ਨਾਰੀਵਾਦ ਦੇ ਵਿਰੋਧੀ ਬੰਦੇ ਆ, ਉਹ ਕਹਿੰਦੇ ਇਹ ਤਾਂ ਆਪਣੇ ਜੁੰਮੇ ਲੱਗੇ ਕੁਦਰਤ ਦੇ ਕੰਮ ਤੋਂ ਵੀ ਇਨਕਾਰੀ ਹੋਈਆਂ ਵੀ, ਇਹ ਆ ਦੋਸ਼ ਮੁੱਖ ਤੌਰ ਤੇ।
ਨਹੀਂ, ਅਸੀਂ ਬਿਲਕੁਲ ਇਸ ਗੱਲ ਤੋਂ ਇਨਕਾਰੀ ਨਹੀਂ, ਲੇਕਿਨ ਅਸੀਂ ਇਹ ਕਹਿੰਦੇ ਆ ਕਿ ਸਾਡਾ ਸਰੀਰ ਹੈ, ਉਸ ਤੇ ਸਾਡਾ ਅਧਿਕਾਰ ਹੈ, ਸਾਨੂੰ ਇਹ ਵਰਦਾਨ ਮਿਲਿਆ ਹੋਇਆ। ਜੇਕਰ ਅਸੀਂ ਬੱਚਾ ਚਾਹੀਏ, ਅਸੀਂ ਪੈਦਾ ਕਰ ਸਕਦੀਆਂ, ਇਹ ਸਾਡੀ ਆਪਦੀ ਮਰਜ਼ੀ ਹੈ। ਸਾਨੂੰ ਜੇ ਮਜਬੂਰ ਕੀਤਾ ਜਾ ਰਿਹਾ, ਇਹ ਗਲਤ ਹੈ। ਇਹ ਦੂਜੀ ਗੱਲ, ਅਸਲ ਦੇ ਵਿੱਚ ਔਰਤ ਜਦੋਂ ਪੈਦਾ ਹੋ ਜਾਂਦੀ ਹੈ ਨਾ, ਉਸ ਦਾ ਸਾਰਾ ਜਿਹੜਾ ਦਾਰੋ ਮਦਾਰ ਹੈ, ਉਹ ਵਿਆਹ ਪ੍ਰਬੰਧ ਦੇ ਦੁਆਲੇ ਘੁੰਮਦਾ ਹੈ। ਉਸ ਨੂੰ ਸਿਖਾਇਆ ਹੀ ਇਹ ਜਾਂਦਾ ਹੈ ਕਿ ਉਸ ਨੇ ਵੱਡੀ ਹੋ ਕੇ ਵਿਆਹ ਕਰਵਾਉਣਾ ਹੈ, ਮਰਦ ਦੀ ਨਜ਼ਰ ਦੇ ਵਿੱਚ ਪ੍ਰਵਾਨ ਪੈਣਾ ਹੈ, ਉਸ ਦੇ ਅਨਸਾਰੀ ਹੋ ਕੇ ਜਿਉਣਾ ਹੈ। ਤੇ ਜੇ ਉਹਦੇ ਅਨਸਾਰੀ ਹੋ ਕੇ ਨਹੀਂ ਜਿਉਂਦੀ ਤੇ ਫਿਰ ਉਹ ਸਹੀ ਨਹੀਂ।
ਨਹੀਂ, ਇੱਕ ਇਹਦੇ ਤੇ ਦੋਸ਼ ਵੱਡਾ ਇਹ ਲਾਇਆ ਜਾਂਦਾ ਹੈਗਾ ਕਿ ਕੁਝ ਲੋਕ ਸਮਝਦੇ ਆ ਕਿ ਔਰਤਾਂ ਜਿਹੜੀਆਂ ਉਹ ਖੁਦ ਸਜਦੀਆਂ ਜਾਂ ਸੰਵਰਦੀਆਂ। ਕੁਝ ਲੋਕ ਕਹਿੰਦੇ ਕਿ ਇਹ ਔਰਤ ਦਾ ਅਧਿਕਾਰ ਆ। ਕੁਝ ਲੋਕ ਕਹਿੰਦੇ ਕਿ ਨਹੀਂ, ਜਿਹੜੀ ਇੱਕ ਅਗਾਂਹ ਵਧੂ ਔਰਤ ਆ ਜਾਂ ਜਿਹੜੀ ਔਰਤ ਔਰਤ ਹੋਣ ਵਜੋਂ ਬਰਾਬਰੀ ਦਾ ਅਧਿਕਾਰ ਮੰਗਦੀ ਆ, ਉਸ ਨੂੰ ਮੇਕਅਪ ਜਾਂ ਗਹਿਣਾ ਗੱਟਾ ਨਹੀਂ ਪਾਉਣਾ ਚਾਹੀਦਾ। ਤੁਸੀਂ ਨਾ ਸਿਧਾਂਤਕ ਗੱਲਾਂ ਬਹੁਤ ਕਰਦੇ ਆ, ਮੈਂ ਕਹਿੰਦਾ ਸਿਧਾਂਤਕ ਗੱਲਾਂ ਦੀ ਬਜਾਏ ਵਿਹਾਰਕ ਦੱਸੋ ਤੇ ਮੈਨੂੰ ਇਹ ਦੱਸੋ ਕਿ ਪੁਸਤਕ ਦੇ ਅਨੁਸਾਰ ਜਿਹਨੂੰ ਕਿਹਾ ਜਾ ਸਕਦਾ ਹੈ ਕਿ ਅਡੀਚੇ ਕੀ ਕਹਿੰਦੀ ਹੈ?
ਅਡੀਚੇ ਵੀ ਇਹੀ ਕਹਿੰਦੀ ਹੈ ਜੋ ਕੁਛ ਜਿਹੜੇ ਸਿਆਣੇ ਨਾਰੀਵਾਦੀ ਇਹ ਕਹਿੰਦੇ ਨੇਗੇ।
ਕੀ ਕਹਿੰਦੇ ਉਹ ਦੱਸੋ ਨਾ।
ਮੈਂ ਉਹ ਦੇਖੋ, ਜਿੱਥੋਂ ਤੱਕ ਔਰਤ ਦੇ ਸਜਣ ਸਵਰਨ ਦਾ, ਹਾਰ ਸ਼ਿੰਗਾਰ ਦਾ ਮਸਲਾ ਹੈਗਾ, ਇਸ ਬਾਰੇ ਆਮ ਕਰਕੇ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਔਰਤ ਪਹਿਲਾਂ ਜਿਹੜਾ ਮੁੱਢਲੇ ਸਮੇਂ 'ਚ ਜਦੋਂ ਸਾਡੀਆਂ ਨਾਨੀਆਂ ਦਾਦੀਆਂ ਦਾ ਸਮਾਂ ਹੁੰਦਾ ਸੀ, ਉਸ ਵੇਲੇ ਇੱਕ ਕਿਸਮ ਦੀ ਮਨਾਹੀ ਸੀ ਕਿ ਕੋਈ ਔਰਤ ਹੈ ਜਿਹੜੀ ਜਦੋਂ ਉਹ ਬਰਾ ਪਾਉਂਦੀ ਸੀ ਤਾਂ ਇਉਂ ਲੱਗਦਾ ਸੀ ਜਿਵੇਂ ਉਹ ਕੋਈ ਬਹੁਤ ਹੀ ਬੁਰਾ ਕੰਮ ਕਰ ਰਹੀ ਹੋਵੇ, ਕਿਉਂਕਿ ਉਸ ਦੇ ਨਾਲ ਉਸ ਦੀ ਬਾਡੀ ਫਿਗਰ ਦਿਸਦੀ ਸੀ। ਔਰਤ ਪਰਦੇ 'ਚ ਰਹੇ, ਔਰਤ ਬਾਹਰ ਨਾ ਦਿਸੇ, ਉਹਦੇ ਸਜਣ ਸਵਰਨ ਤੇ ਇੱਕ ਕਿਸਮ ਦੀ ਰੋਕ ਹੀ ਸੀ। ਜੇ ਉਸਨੇ ਸਜਣਾ ਸਵਰਨਾ ਵੀ ਹੈ, ਵਿਆਹ ਤੋਂ ਬਾਅਦ ਸਿਰਫ ਇੱਕ ਮਰਦ ਲਈ ਸਜਣਾ ਸਵਰਨਾ, ਜਦੋਂ ਕਿ ਉਸ ਦੀ ਬਾਡੀ ਤੇ ਜਿਹੜਾ ਅਧਿਕਾਰ ਆ ਉਹਦਾ ਆਪਣਾ ਹੈ, ਉਹਨੇ ਆਪਣੇ ਲਈ।
ਇੱਥੇ ਵਿੱਚ ਜਿਹੜਾ ਤੁਸੀਂ ਇੱਕ ਸ਼ਬਦ ਵਰਤਿਆ ਨਾ, ਉਹਦੇ ਨਾਲ ਨਾ ਜਿਹੜੇ ਸਾਡੇ ਦਰਸ਼ਕ ਨੇ ਉਹ ਕਈ ਵਾਰੀ ਹੋਰ ਹੀ ਅਰਥ ਲੈ ਜਾਂਦੇ ਕਿ ਇੱਕ ਮਰਦ ਲਈ ਸਜਣਾ, ਵੀ ਨਹੀਂ ਹਰ ਮਰਦ ਲਈ ਉਹ ਸਜੂਗੀ। ਇਹਦਾ ਮੈਨੂੰ ਕੋਈ ਸਮਝ ਹੀ ਨਹੀਂ ਲੱਗੀ ਤੁਹਾਡੀ ਗੱਲ ਦੀ।
ਹਰ ਮਰਦ ਲਈ ਕਿਸ ਤਰ੍ਹਾਂ?
ਕਿ ਤੁਸੀਂ ਕਿਹਾ ਨਾ ਕਿ ਉਸ ਦੇ ਉੱਤੇ ਰੋਕ ਸੀ ਕਿ ਇੱਕ ਮਰਦ ਲਈ ਹੀ ਸਜੇ।
ਹਾਂ, ਆਪਦੇ ਪਤੀ ਲਈ ਹੀ ਸਜੂਗੀ।
ਹਾਂ, ਹਾਂ, ਫਿਰ ਇਹਦੇ ਮੈਨੂੰ ਮਾੜਾ ਜਿਹਾ ਇਹਦੀ ਵਿਆਖਿਆ ਕਰੋ ਨਾ।
ਆਪਦੇ ਪਤੀ ਲਈ ਹੀ ਸਜੂਗੀ। ਇਸ ਦੀ ਵਿਆਖਿਆ, ਜਦੋਂ ਕੋਈ ਕੁੜੀ ਹੈ, ਮੰਨ ਲਓ ਜਿੰਨਾ ਚਿਰ ਉਹਦਾ ਵਿਆਹ ਨਹੀਂ ਹੁੰਦਾ ਉਸ ਤੇ ਮਨਾਹੀਆਂ ਨੇ, ਉਸ ਨੇ ਕੋਈ ਸਜਣ ਸਵਰਨ ਵਾਲੇ ਉਦਾਂ ਦੇ ਕੱਪੜੇ ਨਹੀਂ ਪਾਉਣੇ। ਜਦੋਂ ਉਹਦਾ ਵਿਆਹ ਹੋ ਜਾਂਦਾ ਉਦੋਂ ਗਹਿਣੇ ਗੱਟੇ, ਉਹ ਉਸ ਦੇ ਜਿਹੜੇ ਗਹਿਣੇ ਵੀ ਹੈ ਨਾ, ਉਹ ਵੀ ਇੱਕ ਕਿਸਮ ਦੇ ਜਿਵੇਂ ਨੱਥ ਹੈ, ਚਾਹੇ ਚੂੜੀਆਂ ਨੇ, ਉਹ ਉਹਨਾਂ ਦੇ ਵੀ ਆਪੋ ਆਪਣੇ ਕਲਚਰ ਅਨੁਸਾਰ ਇਹ ਮੈਂ ਗੱਲ ਬਾਅਦ ਦੇ ਵਿੱਚ ਕਰੂੰਗੀ, ਮੈਂ ਪਹਿਲਾਂ ਉਹ ਮਸਲਾ ਨਜਿੱਠ ਲਾਂ ਜਿਹੜਾ ਦੂਜਾ ਕਹਿੰਦੀ ਹੈਗੀ। ਜਦ ਜਿਹੜਾ ਉਹਨੇ ਸਜਣਾ ਸਵਰਨਾ ਵਿਆਹ ਤੋਂ ਬਾਅਦ ਇੱਕ ਮਰਦ ਦੀ ਖੁਸ਼ੀ ਲਈ ਸਜਣਾ ਹੈਗਾ। ਜੇ ਮੰਨ ਲਓ ਵਿਆਹ ਤੋਂ ਪਹਿਲਾਂ ਉਸ ਦਾ ਸਜਣ ਸਵਰਨ ਨੂੰ ਜੀ ਕਰਦਾ ਤੇ ਉਹਦੀ ਬਾਡੀ ਤੇ ਉਸ ਦਾ ਅਧਿਕਾਰ ਨਹੀਂ, ਕਿਉਂ ਸਮਝਿਆ ਜਾਂਦਾ ਇਹ ਤਾਂ ਬਹੁਤ ਬੁਰੀ ਗੱਲ ਹੈਗੀ। ਮੈਂ ਜਦੋਂ ਮੰਨ ਲਓ ਛੋਟੀ ਹੁੰਦੀ ਸੀ, ਮੇਰਾ ਬੜਾ ਜੀ ਕਰਦਾ ਹੁੰਦਾ ਸੀ ਵੀ ਜਿਵੇਂ ਕੁੜੀਆਂ ਦਾ ਜੀ ਕਰਦਾ ਹੁੰਦਾ ਕਿ ਮੈਂ ਸਜਾਂ ਸਵਰਾਂ, ਮੈਂ ਇੱਥੋਂ ਲੀਟਾਂ ਕੱਢ ਲਾਂ, ਤੇ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ ਵੀ ਜੇ ਅਸੀਂ ਕੋਈ ਇਹੋ ਜਿਹੀ ਗੱਲ ਸੋਚ ਵੀ ਲੈਂਦੀਆਂ, ਸਿਰ ਤੇ ਚੀਰ ਵੀ ਅਸੀਂ ਨਹੀਂ ਸੀ ਕੱਢ ਸਕਦੀਆਂ ਕਿ ਸਿੱਧਾ ਸਿਰ ਵਾਹੁਣਾ ਹੈਗਾ। ਇਸੇ ਤਰ੍ਹਾਂ ਦੀਆਂ ਗੱਲਾਂ ਅਡੀਚੇ ਕਰਦੀ ਹੈ। ਉਹ ਆਪਣੇ ਅਨੁਸਾਰ, ਉੱਥੋਂ ਦੇ ਕਲਚਰ ਅਨੁਸਾਰ ਇਹਦੀਆਂ ਉਦਾਹਰਨਾਂ ਚ ਆਉਂਦੀ ਹੈ। ਤੇ ਬਰਾ ਦਾ ਮਤਲਬ ਤਾਂ ਐ ਹੁੰਦਾ ਸੀ ਵੀ ਜਿਵੇਂ ਬਹੁਤ ਹੀ ਬੁਰੀ ਗੱਲ ਹੈ। ਸਕੂਲ ਦੇ ਵਿੱਚ ਜਦੋਂ ਜਾਂਦੀਆਂ ਬੱਚੀਆਂ, ਜਦੋਂ ਉਹਨਾਂ ਤੇ ਉਹਨਾਂ ਦੇ ਅਧਿਆਪਕ ਕਹਿੰਦੇ ਆ, ਕਿਉਂਕਿ ਉਹਨਾਂ ਨੇ ਖੇਡਣਾ ਵੀ ਹੁੰਦਾ ਏ, ਉੱਥੇ ਉਹਨਾਂ ਨੇ ਉਸ ਫੀਲਡ 'ਚ ਵਿਚਰਨਾ ਵੀ ਹੁੰਦਾ ਹੈ, ਤਾਂ ਉਸ ਵੇਲੇ ਵੀ ਇਹ ਦਿੱਕਤ ਆਉਂਦੀ ਸੀ ਤੇ ਉਹ ਘਰ ਦੇ ਵਿੱਚ ਕਹਿ ਨਹੀਂ ਸੀ ਸਕਦੀਆਂ ਇਹ ਗੱਲ ਕਿ ਸਾਨੂੰ ਸਾਡੇ ਅਧਿਆਪਕ ਕਹਿੰਦੇ ਨੇ ਕਿ ਹੁਣ ਤੁਸੀਂ ਸਿਆਣੀਆਂ ਹੋ ਗਈਆਂ, ਵੱਡੀਆਂ ਹੋ ਗਈਆਂ, ਕਿਉਂਕਿ ਪੀਟੀ ਵੀ ਕਰਨੀ ਹੁੰਦੀ ਸੀ ਬੱਚਿਆਂ ਨੇ, ਉੱਥੇ ਖੇਡਣਾ ਮੋਲਣਾ ਵੀ ਹੁੰਦਾ ਸੀ, ਤਾਂ ਇਹ ਹੁੰਦਾ ਸੀ ਕਿ ਬਰਾ ਵਰਗੀ ਗੱਲ ਹੈ ਜਿਹੜੀ ਉਹ ਅਸੀਂ ਘਰ ਜਾ ਕੇ ਉਸ ਦੀ ਡਿਮਾਂਡ ਨਹੀਂ ਕਰ ਸਕਦੀਆਂ, ਤੇ ਜੇ ਇਹ ਗੱਲ ਘਰ ਦੇ ਵਿੱਚ ਤੇ ਇਹਨੂੰ ਬਹੁਤ ਬੁਰਾ ਹੀ ਸਮਝਿਆ ਜਾਂਦਾ ਸੀਗਾ।